ਤਾਂ ਸਮਰਾਲਾ ਦੇ ਨੇੜੇ ਦੇ ਪਿੰਡ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਵਾਪਰੀ ਹੈ। ਤਾਂ ਇੱਕ 6 ਸਾਲ ਦੀ ਬੱਚੀ ਦੇ ਨਾਲ 19 ਸਾਲਾਂ ਨੌਜਵਾਨ ਦੇ ਵੱਲੋਂ ਜ਼ਬਰ ਜਨਾਹ ਕੀਤਾ ਗਿਆ ਹੈ। ਤਾਂ ਸਮਰਾਲਾ ਪੁਲਿਸ ਦੇ ਐਸਐਚਓ ਹਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਬੀਤੀ ਰਾਤ ਸੂਚਨਾ ਮਿਲੀ ਸੀ ਕਿ 6 ਸਾਲਾ ਬੱਚੀ ਦੇ ਨਾਲ 19 ਸਾਲਾ ਨੌਜਵਾਨ ਨੇ ਜ਼ਬਰ ਜਨਾਹ ਕੀਤਾ ਹੈ। ਤਾਂ ਦੋਸ਼ੀ ਦੀ ਪਹਿਚਾਣ ਜਸਕਰਨ ਸਿੰਘ ਪੁੱਤਰ ਬਲਜੀਤ ਸਿੰਘ ਸਮਰਾਲਾ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਦੋਸ਼ੀ ਪੀੜਤ ਬੱਚੀ ਦੇ ਪਰਿਵਾਰ ਦੇ ਨਾਲ ਸੰਬੰਧਿਤ ਹੈ। ਸੋ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰ ਲਿਆ ਗਿਆ ਹੈ। ਪੀੜਤਾ ਦੇ ਪਰਿਵਾਰ ਦੇ ਬਿਆਨ ਵੀ ਲਿੱਤੇ ਜਾ ਰਹੇ ਨੇ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਰਾਤੀ ਸਾਨੂੰ ਇੱਕ ਕਾਲ ਮੌਸੂਲ ਹੋਈ ਸੀਗੀ ਜੀ, ਸਮਰਾਲਾ ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, son of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ ਸਮਰਾਲਾ ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀशुदा ਹੈ ਕਿ ਇਹ?
ਨਹੀਂ, ਅਨਮੈਰਿਡ ਆ ਜੀ ਲੜਕਾ, ਅਨਮੈਰਿਡ ਆ, 19 ਸਾਲ ਦੀ ਏਜ ਹੈ ਜੀ। ਜੀ।